ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ।
ਹਾਈ ਹਾਈ ਸ਼ੈਲੀ ਮਲਾਈ।
ਆਪਾਂ ਸੁਣਦੇ ਹਾਂ ਜੀ ਛੋਟੇ ਜਿਹੇ ਬੱਚੇ ਦੀਆਂ ਗੱਲਾਂ।
ਅਸੀਂ ਛੋਟੇ ਦੇ ਵਿੱਚ ਮਰਨੇ ਆ ਕੱਲਾ।
ਜਤੂ, ਕੀ ਹੈ ਤੇਰੀ ਮਾਮੀ ਦਾ ਨਾਮ ਆ?
ਫਤਿਹ।
ਮਾਮੀ ਦਾ ਨਾਂ ਹੈ।
ਮਾਮੀ ਦਾ ਨਾਮ ਤਾਂ ਪੂਜਾ ਤੇ ਨੰਨੂ। ਛੋਟੀ ਦਾ ਪੂਜਾ,
ਮਾਮੀ ਦਾ ਨਾਮ
ਹੈਂ ਜਤੂ?
ਵੱਡੀ ਦਾ ਨੰਨੂ।
ਜਤੂ, ਜਦੋਂ ਨਾਨੀ ਮੁੱਕੀ ਆ ਤੂੰ ਹੈਗੀ ਸੀ?
ਨਹੀਂ, ਵੱਡੀ ਦਾ ਨੰਨੂ।
ਹੂੰ ਹੂੰ
ਅੱਛਾ ਅੱਛਾ, ਕਿੱਡਾ ਕੁ ਸੀ ਤੂੰ?
ਮੈਂ
ਕਿੱਡਾ ਕੁ?
ਇੰਡਕ ਲੈ ਇੱਧਰ
ਕਿੱਡਾ ਕੁ? ਕਿੰਨੇ ਸਾਲਾਂ ਦਾ ਸੀ? ਕਿੰਨੇ ਸਾਲਾਂ ਦਾ ਸੀਗਾ ਤੂੰ?
ਇੱਧਰ ਚ।
ਆਏ,
ਕਿੰਨੇ ਸਾਲਾਂ ਦਾ ਸੀਗਾ ਤੂੰ? ਹੂੰ?
ਇੱਕ ਮਹੀਨੇ ਦਾ।
ਇੱਕ ਮਹੀਨੇ ਦਾ ਸੀਗਾ। ਹੂੰ ਹੂੰ।
ਬਿਲਕੁਲ ਸਹੀ ਹੈ ਜਵਾਬ।
ਕਿੱਤੋਂ ਕਿੱਤੋਂ ਇੱਥੇ
ਤੇ ਦਾਦੀ ਕਿੱਥੇ ਗਈ ਆ ਜਤੂ ਫਿਰ?
ਦਾਦੀ ਦਾ ਭਾਈ ਕੰਮ ਕਰਨ ਗਈ।
ਚੀਜ਼ ਲੈਣ, ਚੀਜ਼ ਲੈਣ,
ਕੰਮ ਕਰਨ ਗਈ ਹੈ,
ਟੀਚਰ ਨਹੀਂ
ਕੰਮ ਕਰਨ ਗਈ ਆ ਕੋਈ ਕੰਮ, ਕੋਈ ਕੰਮ ਕਰਨ ਗਈ ਹੈ।
ਚੀਜ਼ ਲੈਣ ਗਈ ਹੈ। ਅੱਛਾ ਜੀ। ਹੂੰ।
ਪੜਿਆ ਨਾ ਬਾਬਾ। ਤੂੰ ਬਾ ਤੂੰ ਬੇਬੇ ਬਣੀ ਸੀ ਨਾ, ਤੂੰ ਬੇਬੇ ਬਣ ਕੇ, ਠੀਕ ਹੈ?
ਕੀ ਨਾ ਕਰਾਂ?
ਅਸੀਂ ਤੈਨੂੰ ਬਣਦੇ ਬੇਬੇ।
ਹੂੰ ਹੂੰ। ਸਾਰਿਆਂ ਨੂੰ ਕਹਦੇ ਸਤਿ ਸ਼੍ਰੀ ਅਕਾਲ ਜੀ, ਕਹਦੇ ਜਤੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ
ਮਾਚੇ ਮੈਂ ਝਾੜੂ ਲਾ ਲਾ
ਨਹੀਂ ਜੀ, ਝਾੜੂ ਨਹੀਂ ਲਾਉਂਦੇ।
ਸਤਿ ਸ਼੍ਰੀ ਅਕਾਲ।
ਲਾ ਲਾ
ਨਹੀਂ ਲਾ, ਲੈ, ਮੈਂ ਤੈਨੂੰ ਕਹਤਾ ਵੀ ਨਹੀਂ ਚੱਕਣਾ ਝਾੜੂ, ਹਲੇ ਟਾਈਮ ਨਹੀਂ ਹੋਇਆ ਝਾੜੂ ਦਾ, ਹਲੇ ਕੁਛ ਵੀ ਨਹੀਂ ਹੋਇਆ ਟਾਈਮ।
ਗਰਮੀ
ਆਪਾਂ ਠਹਿਰ ਕੇ ਲਾਵਾਂਗੇ ਫਿਰ, ਫਿਰ ਲੱਗਦੀ ਤਿੰਨ ਵਜੇ। ਨਬੂ ਨੂੰ ਸੱਦ, ਉਹਨੂੰ ਕਹ ਝਾੜੂ ਨਹੀਂ ਚੱਕਣਾ।
ਰਾਮਾ,
ਨਾ ਜਤੂ ਨਾ, ਨਬੂ ਨਬੂ ਨਾ ਲੈ,
ਗਰਮੀ ਆਉਣ ਲੱਗ ਗਈ ਹੈ, ਗਰਮੀ ਆਉਣ ਲੱਗ ਗਈ।
ਤੂੰ ਬੰਦ ਕਰ ਦੇ।
ਤੈਨੂੰ ਮੇਰਾ ਬਣਾ ਲਈ।
ਜਤੂ ਦੇਖੀ ਵੇ, ਜਤੂ ਆ ਜਾ ਇੱਧਰ।
ਆ ਏ ਦਾ
ਹਾਏ, ਉਹ ਕੁੜੀ ਨਹੀਂ, ਕੁੜੀ ਪੱਖੇ ਕੋਲੇ ਜਾਈ ਜਾਂਦੀ ਆ।
ਇਹਨੂੰ ਕੋਈ ਕਹਿੰਦਾ ਵੀ ਵਗ ਜਾ ਪੱਖੇ ਕੋਲੇ, ਆਪ ਜਾਂਦੀ ਹੈ।
ਜਤੂ ਵੇ ਦੇਖੀ ਕੀ ਕਹਿੰਦੀ ਸੱਚ, ਕੀਤੂ ਲੜ ਪਈ ਫਿਰ?
ਯਾ
ਹੂੰ ਸਾਈਕਲ ਤੇ
ਕੀ ਕਹਿੰਦੀ ਸੀ?
ਤੈਨੂੰ ਪਾ
ਪੰਗੇ ਲੈਂਦੀ ਸੀ।
ਤਾਂ ਭਾਈ ਪਰੇ ਪੰਗੇ।
ਹਾਂ,
ਆਈ ਨਾ, ਮੈਨੂੰ ਨਾ ਬਾਬੂ ਤੂੰ ਮੈਨੂੰ ਨਾ, ਤੂੰ ਤਾਂ ਮੈਨੂੰ ਮਾਰ।
ਮੇਰੀ ਗੱਲ
ਆ ਨਾ ਚੁਗਲੀਆਂ ਚੁਗਲੀਆਂ ਕਰੀ ਜਾਊਗੀ ਅਗਲੇ ਦੇ ਕੰਨ 'ਚ।
ਖਾਣ ਕਿਆ ਮੈਂ ਕੀ ਕਰਾਂ?
ਤੂੰ ਤੇਰੇ ਨਾਲ ਚੁਗਲਖੋਰ ਧਰੂ ਮੈਂ।
ਮੈਂ ਤੁਹਾਨੂੰ ਦੱਸਦਾ ਕਰੂੰਗਾ, ਜਿਹੜੀ ਤੁਸੀਂ ਆਨਸਰ, ਜਿਹੜੀ ਤੁਸੀਂ ਉੱਤਰ ਜਦੋਂ ਪ੍ਰਸ਼ਨ ਪੁੱਛਦਾ ਉਹਦਾ ਉੱਤਰ ਮੈਂ ਇਹਨੂੰ ਕੰਨ 'ਚ ਦੱਸਦਾ ਕਿਉਂਕਿ ਇਹਨੂੰ ਕਿਉਂਕਿ ਇਹਨੂੰ ਆਉਂਦਾ ਨਹੀਂ ਤਾਂ।
ਕਿਉਂ ਦੱਸਦੀ ਹੈ ਕੰਨ 'ਚ ਫਿਰ? ਅੱਜ ਤੂੰ ਨਾ ਵੱਡੀਆਂ ਵੱਡੀਆਂ ਚੱਪਲਾਂ ਚੱਕੀ ਬੈਠੀ ਐ।
ਚੱਪਲਾਂ ਤਾਂ ਦਿਖਾ ਦੋ। ਜਦ ਆ ਬਈ, ਆ ਵੇਖੋ, ਆ ਚੱਪਲ ਆ ਨਵੀਂ ਨਿਊ ਬ੍ਰਾਂਡ, ਆ ਦੇਖੋ।
ਇਹ ਕਹਿੰਦੀ ਮੈਂ ਪਾਉਣੀ ਹੈਗੀ ਚੱਪਲਾਂ।
ਆ ਰੱਖਦਾ
ਬਸ ਰੱਖ ਦੇ ਤੂੰ ਚੱਪਲ, ਨੀਚੇ ਰੱਖ,
ਮੈਂ ਦੇਖ
ਆ ਰੱਖ
ਨਿਊ brand, new ਨਿਊ ਨਿਊ ਜਮਾ ਨਿਊ
ਤੂੰ ਥੱਲੇ ਰੱਖ ਦੇ,
ਆ ਰੱਖ।
ਬ੍ਰਾਂਡ ਬ੍ਰਾਂਡ।
ਤੂੰ ਬਸ ਥੱਲੇ ਰੱਖ ਚੱਪਲ। ਦਾਦੀ ਕਿੱਥੇ ਗਈ ਹੈ ਜੋ ਤੂੰ?
ਦਾਦੀ ਤਾਂ ਭਾਈ ਉੱਥੇ ਗਿਆ
ਭਾਈ ਕਿੱਥੇ ਗਈ ਹੈ ਦਾਦੀ?
ਕੰਮ ਲੈਣ।
ਕੰਮ ਲੈਣ ਕੇ ਕੰਮ ਕਰਨ?
ਕੰਮ ਕਰਨ ਗਈ ਹੈ ਕਿਤੇ, ਕੋਈ ਕੰਮ ਸੀਗਾ, ਕੰਮ ਤੇ ਕੰਮ।
ਅੱਛਾ ਠੀਕ ਆ।
ਚੀਚੀ ਨਾਲ ਗਈ ਆ।
ਚੀਜੀ ਕਦੋਂ ਲਾਣੂ, ਚੀਜੀ ਲਿਆਉਂਗੀ ਆਂਦੀ ਉਹ।
ਕੀ ਲਿਆਊਗੀ ਚੀਜੀ ਫਿਰ?
ਦੇ ਦੇ
ਹੈ ਜੋ ਤੂੰ ਚੀਜੀ
ਤੇਰੀ ਮਾਂ, ਤੇਰੀ
ਦੀ
ਚੀਜੀ ਕੀ ਲਿਆਊਗੀ ਜੋ ਤੂੰ?
ਮਾਂ।
ਦੀ
ਚੀਜੀ ਕੀ ਲਿਆਊਗੀ? ਤੂੰ ਚੱਪਲ ਨਾ ਚੱਕ, ਮੈਂ ਕਿਹਾ ਰੱਖ ਦੇ ਥੱਲੇ, ਚੱਪਲ ਨਹੀਂ ਚੱਕਦੇ ਹੁੰਦੇ।
ਜਦ
ਕੀ ਕੀ ਮੰਗਾਇਆਗਾ?
ਤੂੰ ਤਾਂ ਕੇਕ, ਤੂੰ ਤਾਂ ਕੇਕ,
ਡਿਊ ਤੇ ਕੇਕ।
ਇਹ ਕਹਿੰਦੀ ਹੈ ਜੀ ਡੂ ਤੇ ਕੇਕ, ਇਹਨੂੰ ਕਹਿਣਾ ਨਹੀਂ ਆਉਂਦਾ, ਇਹ ਡੂ ਤੇ ਕੇਕ ਕਹਿੰਦੀ ਹੈ।
ਤੂੰ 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 ਕੇਕ, ਤੂੰ ਤੂੰ ਕੇਕ।
ਅੱਛਾ ਜੀ।
ਜਦ ਮਾਸੀ ਦੇ ਵਾਲ ਕੀ ਨੇ?
ਤੂੰ
ਉਹ ਨਹੀਂ, ਕਿਵੇਂ ਦੇ ਨੇ?
ਮਾਸੀ ਦਾ ਬਾਲ ਆਈ ਆਈ
ਤੂੰ ਕਿਵੇਂ ਕਹਿੰਦਾ ਸੀਗਾ ਸੌਫਟ?
ਫੋਰ।
ਹੁਣ ਉਹਨਾਂ ਨੂੰ ਦੱਸ, ਮੇਰੀ ਮਾਸੀ ਦੇ ਵਾਲ ਹੈਗੇ ਨੇ ਸੌਫਟ।
ਮਾਰੀ ਮਾਸੀ ਦਾ
ਉਹ ਉਧਰ ਮੂੰਹ ਕਰਕੇ ਮੈਂ ਤਾਂ ਸੁਣੀ ਜਾਂਦਾ। ਓਏ ਆਪ ਕੈਮਰੇ ਮੰਨੀ ਤੇਰੇ ਬਾਤ।
ਕੀ ਤੂੰ ਜੋ ਤੂੰ ਕਹੇ ਜੇ ਨੇ ਵਾਲ ਮੇਰੇ?
ਤੇਰੀ ਮਾਂ।
ਹੈ ਜਾਂ ਤੂੰ ਵਾਲ ਕਹੇ ਜੇ ਨੇ?
ਇਹ ਜੀ ਬਹੁਤ ਜ਼ਿਆਦਾ ਗਾਲਾਂ ਕੱਢਦੀ ਐ, ਇੰਨੀਆਂ ਗਾਲਾਂ ਜਵਾਕਾਂ ਨਹੀਂ ਆਉਂਦੀਆਂ ਨੇ, ਇਹ ਝੜਕ ਦੇਣਾ।
ਜੋ ਤੂੰ ਵਾਲ ਕਿਹੜੇ ਨੇ ਮੇਰੇ? ਸੌਫਟ
ਬਾਏ।
ਸੌਫਟ।
ਪਹਿਲਾਂ ਤੂੰ ਪਹਿਲਾਂ ਬਾਏ ਕਰ ਪਹਿਲਾਂ। ਤੂੰ
ਪਹਿਲਾਂ ਤਾਂ ਪਹਿਲਾਂ ਬਾਏ ਕਰ, ਬਾਏ ਜੀ
ਬਾਏ ਜੀ, ਸਤਿ ਸ਼੍ਰੀ ਅਕਾਲ ਜੀ ਕਹਦੇ।
ਤੂੰ ਵੀ ਕਹਿ ਛੱਤ ਕਰ ਕਿਹੜਾ
ਮੈਂ ਤਾਂ ਕਹਿਤਾ, ਦੋ ਵਾਰੀ ਨਹੀਂ ਕਹਿੰਦੇ ਹੁੰਦੇ, ਮੈਂ ਤਾਂ ਕਹਿਤਾ।
ਕਦੇ ਕਰ ਗਈ ਨਹੀਂ ਹੈਗਾ।
ਤੂੰ ਕਹਿ, ਤੂੰ ਕਹੀਂ ਕਹੀਂ ਤੂੰ ਜੋ ਤੂੰ ਜੋ ਤੂੰ ਦੀਆਂ ਤਾਂ ਲਾਲਾਂ ਡਿੱਗੀ ਜਾਂਦੀਆਂ,
ਕਹਿ ਤਾਂ ਦਿੱਤਾ ਹੁਣ ਇਹਨੇ ਕਹਿਣਾ ਹੁੰਦਾ। ਆਹ ਕਾਹਦੇ ਪਿੱਛੇ
ਕੀ ਪਤਾ ਜੀਭ ਕਾਸ ਨੂੰ ਡਿੱਕੀ ਜਾਂਦੀ ਹੈ ਹੁਣ,
ਚੀਜ਼ ਨੂੰ।
ਹਨਾ ਵੇ ਜੋ ਤੂੰ। ਇਹ ਕੀ ਹੁੰਦੇ ਲੱਛਣ? ਇਹ ਲੱਛਣ ਨੇ, ਲੱਛਣ, ਇਹ ਲੱਛਣ ਆ ਜੋ ਤੂੰ ਲੱਛਣ ਕਰਦੀ ਹੈ।
ਰੋਡੀ ਜੀ।
ਤੂੰ
ਤੂੰ ਵਾਲ ਕਾਹਤੋਂ ਕਟਾਤੇ ਭੈਣੇ? ਹੈ ਨੀ ਭੈਣੇ ਗੇਜੋ, ਵਾਲ ਕਾਹਤੋਂ ਕਟਾਤੇ ਨੀ?
ਹੂੰ ਜੰਗੀਰਾ ਨਹੀਂ, ਜੰਗੀਰਾ।
ਭੈਣੇ ਗੇਜੋ, ਕੁੜੀ ਦੇ ਵਾਲ ਕਾਹਤੋਂ ਕਟਾਤੇ ਹੈ? ਭੈਣੇ ਗੇਜੋ, ਵਾਲ ਕਾਹਤੋਂ ਕਟਾਤੇ ਕੁੜੀ ਦੇ?
ਕਹਿੰਦੇ ਜੰਗੀਰੋ ਮੈਂ ਤਾਂ ਉਹੀ ਕਢਾ ਦੇ।
ਵੀਰੋ, ਆਪਾਂ ਅਸੀਂ ਤਾਂ ਉਹੀ ਕਰਤਾ ਤੇ
ਹੈ ਭੈਣ ਗੇਜੋ, ਤੂੰ ਕੁੜੀ ਰੋਕੀ ਨੀ ਵੀ ਵਾਲ ਕਿਉਂ ਕਟਾ ਕੇ ਆਉਣੀ ਹੈਗੀ?
ਕਹਿੰਦੇ ਜੰਗੀਰੋ ਬਹੁਤ ਕਿਹਾ ਸੀ।
ਵੀਰੋ ਜੰਗ ਬਹੁਤ ਵਾਲਾ ਪਾਸ ਕੋਣੀ ਹੁੰਦੇ।
ਬਹੁਤ ਕਿਹਾ ਸੀਗਾ, ਰੁਕੀ ਨੀ ਫਿਰ ਇਹ।
ਕਹਿੰਦੇ ਨਾ ਜੰਗੀਰੋ।
ਨਾ ਜੰਗਲ
ਤੇਰਾ ਨਾਂ ਤੇਜੋ ਹੁੰਦਾ, ਚੰਗਾ।
ਕੰਨਾ।
ਮੈਂ ਹੈ ਤੇਜੋ, ਤੈਨੂੰ ਮੇਰਾ ਨਾਮ ਤੇਜੋ ਰੱਖਿਆ ਗਿਆ। ਮੈਂ ਬਹੁਤ ਤੇਜ਼ ਆ, ਸਾਰੇ ਕੰਮ ਨੂੰ ਬਾਅਦ ਗਿਆ ਮੇਰਾ।
ਜੋਤੂ ਆ ਤੇਜੋ ਤਾਂ, ਹਨਾ ਜੋਤੂ?
ਇਹ ਤੇ ਜੰਗੀਰੋ ਆ, ਤੂੰ ਜੰਗੀਰੋ ਵੇ ਗੁਜਰੀ।
ਹਨਾ ਭੈਣੇ? ਤੇਰਾ ਨਾਂ ਕੀ ਹੈ ਭੈਣੇ?
ਗੁਜਰੀ।
ਤੇਜੋ, ਤੇਜੋ ਕਹਦੇ।
ਉਜੜੀ ਉਜੜੀ ਉਜੜੀ।
ਕੁਜੜੀ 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 ਕੁਜੜੀ
ਗੁਜਰੀ।
ਉਜੜੀ ਉਜੜੀ
ਗੁਜੜੀ।
ਕੁਜੜੀ ਕੁਜੜੀ ਕੁਜੜੀ।
ਉਜੜੀ।
ਗੁਜੜੀ ਹੈ ਤੇਰਾ ਨਾਂ?
ਉਜੜੀ ਜਾਂ ਗੁਜਰੀ ਗੁਜਰੀ
ਓ,
ਮੇਰਾ ਨਾਮ ਕੁਜੜੀ
ਉੜਦੀ ਗੁਜਰੀ।
ਸਾਰਿਆਂ ਨੂੰ ਦੱਸ ਦੇ ਕੀ ਹੈ ਤੇਰਾ ਨਾਮ?
ਕੁਜੜਾ।
ਗੁਜਰੀ।
ਕੁਜੜੀ।
ਉਜੜੀ ਉਜੜੀ।
ਕੁਜੜੀ ਕੁਜੜੀ।
ਅੱਛਾ,
ਅੱਲਾ ਬਚਾਵਾ।
ਹੋਰ ਭੈਣੇ ਫਿਰ ਕਿਵੇਂ ਆ, ਠੀਕ ਆ?
ਪਹਿਲੇ ਠੀਕ ਆ, ਪਰ ਟਾਈਮ ਪਾਸ ਹੋਈ ਜਾਂਦਾ।
ਠੀਕ ਆ ਭੈਣੇ, ਟਾਈਮ ਪਾਸ ਹੋਈ ਜਾਂਦਾ।
ਟਾਈਮ ਪਾਸ ਹੋਈ ਜਾਂਦਾ। ਅੱਛਾ,
ਮੱਛੀ।
ਹਾਂ, ਤੂੰ ਮੈਨੂੰ ਮਾਸੀ ਨਾ ਕਹਿ, ਭੈਣ ਆ ਮੈਂ ਤੇਰੀ ਨਾਲੇ। ਤੂੰ ਮੇਰੀ ਭੈਣ ਤੇਜੋ ਹੁੰਦੀ।
ਭੈਣ। ਭੈਣ।
ਕਹਿੰਦੇ ਤੂੰ ਮੇਰੀ ਭੈਣ ਜਗੀਰੋ।
ਤੂੰ ਮੇਰੀ ਭੈਣ ਜ਼ੀਰੋ ਹੁੰਦੀ।
ਚੰਗਾ। ਤੇ ਜ਼ੀਰੋ ਆ ਕੌਣ ਆ?
ਆਏ ਜੀਰੋ।
ਤੇਜ ਆ ਗੇਜੋ, ਇਹ ਗੇਜੋ ਆ, ਚੰਗਾ।
ਤੇਜੋ।
ਆ ਗੇਜੋ ਨੇ ਤਾਂ ਦੋ ਕੁੱਤਾ ਕਰ ਰੱਖਾ ਹਨਾ ਗੇਜੋ? ਭੈਣੇ ਝਾਕ ਪਾ ਗੇਜੋ, ਮੂੰਹ ਤਾਂ ਦਿਖਾ ਦੇ।
ਐਵੇਂ ਜੇ ਬਣਾਉ।
ਮੱਛੀ ਤੂੰ ਤਾਂ ਹਾਈ।
ਅਸੀਂ ਨਿਕਲੀ ਜਾਂਦੀ ਆ।
ਨਾ ਭੈਣੇ, ਨਾ ਭੈਣੇ, ਤੇਜੋ ਸੂਈ ਨਾ ਕੱਢ।
ਆਸੀ।
ਕਦੋਂ ਕਰਦੀ ਆ ਜੰਗੀਰੋ ਜੀ?
ਆ ਕੱਢੀ ਜਾਂਦੀ ਹੈ ਤੇਜੋ, ਕੱਢਦੀ ਸੀ।
ਜੰਗੀਰੋ।
ਆ ਦੇਖੋ, ਇਹ ਆ ਜੀ ਸਾਡੀ ਤੇਜੋ, ਆ ਨਿੱਕੀ ਜੀ ਆ ਫਿਰਦੀ ਹੈ ਤੇਜੋ, ਹਨਾ ਤੇਜੋ? ਆ ਕੀ ਲਿਆ? ਹਾਈ ਤੇਜੋ ਤਾਂ ਪਾੜ ਦੇਗੀ, ਡੈਡੀ ਦੇ ਕੱਪੜਿਆਂ ਵਾਲਾ ਨਵਾਂ ਗਾ, ਪਾੜ ਦੇਗੀ, ਹਨਾ ਤੇਜੋ?
ਤੇ ਪਹਿਲਾ।
ਆ ਤੇਜੋ ਆ ਜੀ ਸਾਡੀ, ਇਹਨੂੰ ਮਿਲੋ।
ਹਾਏ, ਫਿਰ ਕਹਿੰਦੀ ਫੜ ਲਾ।
ਉਹ ਫੇਰ ਪਹਿਲਾ।
ਇਹ ਹੈਗੀ ਤੇਜੋ ਸਾਡੀ।
ਆ ਗਈ ਜੰਗੀਰੋ ਸਾਡੀ।
ਉਹ ਭੱਜ ਗਈ ਤੇਜੋ, ਉਹ ਦੇਖੋ।
ਜੰਗੀਰੋ ਵੀ ਉੱਡ ਗਈ।
ਰਹਿ ਗਈ ਇਕੱਲੀ ਗੇਜੂ।
ਇਹ ਆ ਸਾਡੀ ਤੇਜੋ, ਇਹ ਬਹੁਤ ਚੰਟ ਆ ਗਈ, ਇਹ ਤੇਜ਼ ਵਾਲੀ ਹੈ ਤਾਂ ਤੇਜੋ ਰੱਖਿਆ ਸੀ।
ਆ ਕਹਿੰਦੇ ਵੀ ਜੇ ਤੇਜੋ ਉੱਡ ਗਈ, ਮੈਂ ਕਿਹਾ ਜੰਗੀਰਾ ਵੀ ਉੱਡ ਗਈ, ਮੈਂ ਕਿਹਾ ਇਕੱਲੀ ਕੇ
ਆ ਦੇਖ, ਇਹ ਨਾ ਤੇਜ਼ ਵਾਲੀ, ਇਹਦਾ ਨਾ ਤਾਂ ਤੇਜੋ ਤੇ ਰਿਹਾ ਸੀ ਹਨਾ। ਤੇਜੋ ਨਹੀਂ ਭੈਣੇ?
ਤੇਜ ਨਾ।
ਨੀ ਤੇਜੋ।
ਲੱਤਾ ਗਵਾਂਢ ਦੀਆਂ ਕੁੜੀਆਂ।
ਤੇਜੋ ਬੋਲ।
ਨਾਲੇ ਉਹ ਵੀ ਇਹਦੇ ਨਾਲ ਦੀ ਆ ਨਿੱਕੀ।
ਇਹਨੂੰ ਪੁੱਛੋ ਜੀ, ਕੀ ਆ ਤੂੰ? ਤੇਜੋ ਆ ਨਾ?
ਅਬੂ ਮੈਂ ਤਾਂ
ਜੋ ਤੇਜੋ ਆ।
ਅਬੂ।
ਜੋ ਤਾਂ ਕਦੇ ਮੈਂ ਤਾਂ
ਅਬੂ ਮੈਂ ਤਾਂ।
ਬਾਏ ਬਾਏ ਜੀ, ਵਾਧੂ ਵੀਡੀਓ ਬਣਾ ਲਈ।
ਬਾਏ ਬਾਏ ਜੀ। ਅਬੂ ਵੀਡੀਓ।
ਚਲੋ ਜੀ, ਹੁਣ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਸਾਡੇ ਨਾਮ ਵਧੀਆ ਲੱਗੇ ਤੁਹਾਨੂੰ, ਤੇਜੋ, ਜੰਗੀਰੋ, ਗੇਜੋ। ਆ ਸਾਡੀ ਤੇਜੋ ਬੈਠੀ ਹੈ ਨਿੱਕੀ ਜੀ। ਤੇਜੋ ਤਾਂ ਨੀਵੀਂ ਪਾਈ ਰੱਖਦੀ ਹੈ ਸਾਡੀ। ਆ ਦੇ ਹੁਣ ਮੂੰਹ ਚੱਕਿਆ ਮਾੜਾ ਤਾਂ।
ਤੇਰੀ ਮਾਤਾ।
ਤੈਨੂੰ ਕਹਿੰਦੀ ਆ ਤੇਰੀ ਮਾਂ
ਆ ਜਬਾਲਾ।
ਛੱਟ, ਗਾਲਾਂ ਨੀ ਕੱਢ ਦਿੰਦੇ।
ਜਾਂਦਾ ਪਾਲਾ।
ਆ ਤੇਜੋ ਤਾਂ ਨਾ ਸਾਡੀ ਬਾਹਲੀ ਗੰਦੀ ਆ।
ਤੂੰ ਕਾਲੇ ਬੱਜੀ।
ਹਲੇ ਜੰਗੀਰੋ ਉਦੋਂ ਵੀ ਤੇਜ਼ ਆ।
ਆ ਤੇ ਜੇ ਤੇਜੋ ਤਾਂ ਪਤਾ ਨਹੀਂ ਕੀ ਦੇਖਦੀ ਆ, ਮੰਜੇ ਥੱਲੇ ਵੜੀ ਜਾਂਦੀ ਆ। ਦੇਖ ਨੀ ਤੇਜੋ।
ਜੰਗੀਰੋ ਮੰਜੇ ਥੱਲੇ ਪੈਂਦੀ ਆ।
ਇਹ ਮੱਛੀਏ।
ਤੇਜੋ ਤਾਂ ਹਲੇ ਮੂੰਹ ਆਮ ਮੰਜੇ ਥੱਲੇ ਵੜਦੀ, ਜੰਗੀਰੋ ਥੱਲੇ ਥੱਲੇ ਪੈਂਦੀ ਆ।
ਥੱਲੇ ਪੈ ਜਾ।
ਕੀ ਕਰਦੀ ਨੀ ਭੈਣੇ ਤੇਜੋ? ਦੇਖਾਂ ਨੀ ਕੀ ਆ।
ਆਹਾ ਗਾ।
ਮਿੱਟੀ ਆ ਮਾਂ।
ਦੇਖਾਂ ਭੈਣੇ।
ਮਿੱਟੀ ਆ ਜੰਗੀਰੋ ਜਿਹੜੀ ਤੂੰ ਰੋਜ਼ ਖਾਂਦੀ ਆ।
ਭੈਣੇ ਤੇਜੋ ਦੇਖਾਂ, ਤੇਜੋ ਭੈਣੇ ਦਿਖਾਈ ਕੀ ਆ? ਨੀ ਭੈਣੇ ਤੇਜੋ।
ਕਹਿੰਦੇ ਹਾਂ ਨੀ ਜੰਗੀਰੋ।
ਪਾਣੀ ਚੁੱਕ ਕਰੋ।
ਜੰਗੀਰੋ, ਜੰਗੀਰੋ। ਕਮੈਂਟਾਂ 'ਚ ਦੱਸੋ ਤੁਹਾਨੂੰ ਦੋ ਸੌ ਤੱਕ ਪਹਾੜੇ ਆਉਂਦੀ ਆ ਆਰਾਮ ਨਾਲ।
ਆ ਭੈਣ ਤੇਜੋ ਤਾਂ ਨਾ ਮੇਰੇ ਜੁੰਡੇ ਪੱਟੀ ਜਾਂਦੀ ਰਹਿੰਦੀ ਆ। ਚੰਗਾ ਤੇਜੋ, ਬਾਏ ਕਰਦੇ ਸਾਰਿਆਂ ਨੂੰ। ਨੀ
ਬਾਏ।
ਤੇਜੋ ਕਰਦੇ ਬਾਏ ਸਾਰਿਆਂ ਨੂੰ। ਬਾਏ ਜੀ।
ਜੰਗੀਰੋ ਨੇ ਤਾਂ ਵਾਧੂ ਕਰਤਾ। ਬਾਏ।
ਬਾਏ।